ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਤੁਛ ਬਚੇ ਭਜ ਕੈ ਰਨ ਤਿਆਗ ਕੈ, ਸੋਂਭ ਨਿਸੁੰਭ ਪੈ ਜਾਏ ਪੁਕਾਰੇ। ਸ੍ਰਉਨਤ ਬੀਜ ਹਨਿਓ ਦੁਹਨੇ ਮਿਲ, ਔਰ ਮਹਾ ਭਟ ਮਾਰ ਬਿਦਾਰੇ। ਇਉ ਸੁਨ ਕੈ ਉਨਕੇ ਮੁਖ ਤੇ, ਤਬ ਬੋਲ ਉਠਿਓ ਕਰ ਖੱਗ ਸੰਭਾਰੇ। ਇਉ ਹਨਿ ਬਰ ਚੰਡ ਪ੍ਰਚੰਡ, ਅਜਾ ਬਨ ਮੈਂ ਜਿਮ ਸਿੰਘ ਪਛਾਰੇ। ਦੋਹਰਾ। ਸਕਲ ਕਟਕ ਕੇ ਭਟਨ ਕੋ, ਦਇਓ ਜੁਧ ਕੋ ਸਾਜ। ਸ਼ਸਤਰ ਪਹਿਰ ਕੈ ਇਉ ਕਹਿਓ, ਹਨਿ ਚੰਡਹਿ ਆਜ। ਸਵਈਆ। ਕੋਪ ਕੈ ਸੋਂਭ ਨਿਸੁੰਭ ਚਢੇ, ਧੁਨ ਦੁੰਦਭ ਕੀ ਦਸਹੁ ਦਿਸ ਧਾਈ। ਪਾਇਕ ਅਗਰ ਭਏ ਮਦ ਬਾਜ, ਰਥੀ ਰਥ ਸਾਜ ਕੈ ਪਾਂਤ ਬਨਾਈ। ਮਤੇ ਮਤੰਗ ਕੇ ਪੁੰਜਨ ਊਪਰ, ਸੁੰਦਰ ਤੁੰਗ ਧੁਜਾ ਫਹਿਰਾਈ। ਸ਼ਕਰ ਸੋ ਜੁਧ ਕੇ ਹੇਤ ਮਨੋ, ਧਰ ਛਾਡ ਸਪਛ ਉੱਡੇ ਗਿਰ ਰਾਈ। ਦੋਹਰਾ। ਸੁੰਭ ਨਿਸੁੰਭ ਬਨਾਏ ਦਲ, ਘੇਰ ਲਇਓ ਗਿਰ ਰਾਜ। ਕਵਚ ਅੰਗ ਕਸ ਕੋਪ ਕਰ, ਉਠੇ ਸਿੰਘ ਜਿਉ ਗਾਜ। ਸਵਈਆ। ਸੁੰਭ ਨਿਸੁੰਭ ਸੋ ਬੀਰ ਬਲੀ, ਮਨ ਕੋਪ ਭਰੇ ਰਨ ਭੂਮਹਿ ਆਏ। ਦੇਖਨ ਮੈਂ ਸੁਭ ਅੰਗ ਉਤੰਗ, ਤੁਰਾ ਕਰ ਤੇਜ ਧਰਾ ਪਰ ਧਾਏ। ਧੂਰ ਉੱਡੇ ਤਬ ਤਾ ਛਿਨ ਮੈਂ, ਤਿਹ ਕੇ ਕੰਤਾ ਪਗ ਸੋ ਲਪਟਾਏ। ਠੌਰ ਅਡੀਠ ਕੇ ਜੈ ਕਰਬੇ ਕਹਿ, ਤੇਜ ਮਨੋ ਮਨ ਸੀਖਨ ਆਏ। ਦੋਹਰਾ। ਚੰਡ ਕਾਲ ਕਾ ਸ਼ਰਵਨ ਮੈਂ, ਤਨਕ ਭਨਕ ਸੁਨ ਲੀਨ। ਉਤਰ ਸ੍ਰਿੰਗ ਗਿਰ ਰਾਜ ਤੇ, ਮਹਾ ਕੁਲਾਹਲ ਕੀਨ। ਸਵਈਆ। ਆਵਤ ਦੇਖ ਕੈ ਚੰਡ ਪ੍ਰਚੰਡ ਕੋ, ਕੋਪ ਕਰਿਓ ਮਨ ਮੈਂ ਅਤ ਦਾਨੋ। ਨਾਸ ਕਰੋ ਇਹ ਕੋ ਛਿਨ ਮੈਂ, ਕਰ ਬਾਣ ਸੰਭਾਰ ਬਡੋ ਧਨ ਤਾਨੋ। ਕਾਲੀ ਕੇ ਬਕਰ ਬਿਲੋਕਨ ਤੇ, ਸੋ ਉਠਿਓ ਮਨ ਮੈਂ ਭ੍ਰਮ ਜਿਉ ਜਮ ਜਾਨੋ। ਬਾਣ ਸਮੂਹ ਚਲਾਏ ਦਏ, ਕਿਲਕਾਰ ਉਠਿਓ ਜੋ ਪ੍ਰਲੈ ਘਨ ਮਾਨੋ। ਬੈਰਨ ਕੇ ਘਨ ਸੇ ਦਲ ਪੈਠ ਲਇਓ, ਕਰ ਮੈਂ ਧਨ ਸਾਇਕ ਐਸੇ। ਸਿਆਮ ਪਹਾਰ ਸੇ ਦੈਤ ਹਨੇ, ਤਮ ਜੈਸੇ ਹਰੇ ਰਵ ਕੀ ਕਿਰਨ ਐਸੇ। ਭਾਜ ਗਈ ਧੁਜਨੀ ਡਰ ਕੈ, ਕਬ ਕੋਊ ਕਹੈ ਤਿਹ ਕੀ ਛਬ ਕੈਸੇ। ਭੀਮ ਕੋ ਸ਼ਰਾਉਣ ਭਰਿਓ ਮੁਖ ਦੇਖ ਕੈ, ਛਾੜ ਚੱਲੇ ਰਨ ਕੌਰਉ ਜੈਸੇ। ਕਬਿਤ। ਆਗਿਆ ਪਾਏ ਸੁੰਭ ਕੀ ਸੋ ਮਹਾਬੀਰ ਧੀਰ ਜੋਧ ਆਏ ਚੰਡ ਊਪਰ। ਸੋ ਕ੍ਰੋਧ ਕੈ ਬਣੀ ਠਣੀ। ਚੰਡ ਕਾਲ ਬਾਣ ਔ ਕਮਾਨ ਕਾਲੀ ਕਿਰਪਾਨ, ਛਿਨ ਮਧ ਕਹਿ ਕੈ ਬਲ ਸੁੰਭ ਕੀ ਹਨੀ ਅਨੀ।
ਡਰ ਤਜ ਖੇਤ ਮਹ ਪ੍ਰੇਤ ਕੀਨੇ ਬਾਨਨ ਸੋ ਬਿਚਲ ਬਿਥਰ ਐਸੇ ਭਾਜ ਗਈ ਅਨੀ ਕਨੀ। ਜੈਸੇ ਬਾਰੂ ਥਲ ਮੈਂ ਸਬੂਹ ਬਹੇ ਪਉਨ ਹੂੰ ਕੇ ਧੂਰ ਉੱਡ ਚੱਲੇ ਹੋਏ ਕੈ ਕੋਟਿਕ ਕਨੀ ਕਨੀ। ਸਵਈਆ। ਖੱਗ ਲੈ ਕਾਲੀ ਔ ਚੰਡੀ ਕੁਵੰਡ ਬਿਲੋਕ ਕੈ ਦਾਨਵ ਇਉ ਦਬਟੇ ਹੈ। ਕੇਤਕ ਚਾਬ ਗਈ ਮੁਖ ਕਾਲਕਾ ਕੇਤਨ ਕੇ ਸਿਰ ਚੰਡ ਕੱਟੇ ਹੈ। ਸ਼ਰੌਣਤ ਸਿੰਧ ਭਇਓ ਧਰ ਮੈਂ ਰਨ ਛਾਡ ਗਏ ਇਕ ਦੈਤ ਫਟੇ ਹੈ। ਸੁੰਭ ਪੈ ਜਾਏ ਕਹੀ ਤਿਨ ਇਉ ਬਹੁ ਬੀਰ ਮਹਾ ਤਿਹ ਠੌਰ ਲਟੇ ਹੈ। ਦੋਹਰਾ। ਦੇਖ ਭਿਆਨਕ ਜੁਧ ਕੋ ਕੀਨੋ ਬਿਸਨ ਵਿਚਾਰ। ਸਕਤ ਸਹਾਇ ਕੇ ਨਿਮਿਤ ਭੇਜੀ ਰਨਹਿ ਮੰਝਾਰ। ਸਵਈਆ। ਆਇਸ ਪਾਏ ਸਭੈ ਸਕਤੀ ਚਲ ਕੈ ਤਹਾਂ ਚੰਡ ਪ੍ਰਚੰਡ ਪੈ ਆਈ। ਦੇਵੀ ਕਹਿਓ ਤਿਨ ਕੋ ਕਰ ਆਦਰ। ਆਈ ਭਲੇ ਜਨ ਬੋਲ ਪਠਾਈ। ਤਾ ਛਬ ਕੀ ਉਪਮਾ ਅਤਿ ਕਵਨੇ ਆਪਣੇ ਮਨ ਮੈਂ ਲਖ ਪਾਈ। ਮਾਨਹੁ ਸਾਵਨ ਮਾਸ ਨਦੀ ਚਲ ਕੈ ਜਲ ਰਾਸ ਮੈਂ ਆਨ ਸਮਾਈ। ਸਵਈਆ। ਦੇਖ ਮਹਾਦਲ ਦੇਵਨ ਕੋ ਬਰ ਬੀਰ ਸੋ ਸਾਮੁਹੇ ਜੁਧ ਕੋ ਧਾਏ। ਬਾਨਨ ਸਾਥ ਹਨੇ ਬਲ ਕੈ ਰਨ ਮੈਂ ਬਹੁ ਆਵਤ ਬੀਰ ਗਿਰਾਏ। ਦਾੜਨ ਸਾਥ ਚਬਾਏ ਗਈ ਕਲ ਔਰ ਗਹੇ ਚਹੁ ਓਰ ਬਗਾਏ। ਰਾਵਣ ਸੋ ਰਿਸ ਕੈ ਰਨ ਮੈਂ ਪਤ ਭਾਲਕ ਜਿਉ ਗਿਰ ਰਾਜ ਚਲਾਏ। ਫੇਰ ਲੈ ਪਾਨ ਕਿਰਪਾਨ ਸੰਭਾਰ ਕੈ ਦੈਤਨ ਸੋ ਬਹੁ ਜੁਧ ਕਰਿਓ ਹੈ। ਮਾਰ ਬਿਦਾਰ ਸੰਘਾਰ ਦਏ ਬਹੁ ਭੂਮ ਪਰੇ ਭਟ ਸ਼ਰੌਣ ਝਰਿਓ ਹੈ। ਗੂਦ ਬਹਿਓ ਅਰ ਸੀਸਨ ਤੇ ਕਵਨੇ ਤਿਹ ਕੋ ਇਹ ਭਾਉ ਧਰਿਓ ਹੈ। ਮਾਨੋ ਪਹਾੜ ਕੇ ਸ੍ਰਿੰਗਹੁ ਤੇ ਧਰਨੀ ਪਰ ਆਨ ਤੁਸਾਰ ਪਰਿਓ ਹੈ। ਦੋਹਰਾ। ਭਾਜ ਗਈ ਧੁਜਨੀ ਸਭੈ ਰਹਿਓ ਨ ਕਛੂ ਉਪਾਉ। ਸੁੰਭ ਨਿਸੁੰਭੈ ਹੈ ਸੋ ਕਹਿਓ ਦਲ ਲੈ ਤੁਮ ਹੂੰ ਜਾਹੋ। ਸਵਈਆ। ਮਾਨ ਕੈ ਸੁੰਭ ਕੋ ਬੋਲ ਨਿਸੁੰਭ ਚਲਿਓ ਦਲ ਸਾਜ ਮਹਾਬਲ ਐਸੇ। ਭਾਰਤ ਜਿਉ ਰਨ ਮੈਂ ਰਿਸ ਪਾਰਥ ਕ੍ਰੁੱਧ ਕੈ ਜੁਧ ਕਰਿਓ ਕਰਨੈ ਸੇ। ਚੰਡ ਕੇ ਬਾਣ ਲੱਗੇ ਬਹੁ ਦੈਤ ਕਉ ਫੋਰ ਕੈ ਪਾਰ ਭਏ ਤਨ ਕੈਸੇ। ਸਾਵਨ ਮਾਸ ਕਿਸਾਨ ਕੇ ਖੇਤ ਉਗੇ ਮਨੋ ਧਾਨ ਕੇ ਅੰਕੁਰ ਜੈਸੇ। ਸਵਈਆ। ਬਾਨਨ ਸਾਥ ਗਿਰਾਏ ਦਏ ਬਹੁਰੋ ਅਸ ਲੈ ਕਰ ਇਉ ਰਨ ਕੀਨੋ। ਮਾਰ ਬਿਦਾਰ ਦਈ ਧੁਜਨੇ ਸਭ ਦਾਨਵ ਕੋ ਬਲ ਹੋਏ ਗਇਓ ਛੀਨੋ। ਸ਼ਰਵਣ ਸਮੂਹਿ ਪਰਿਓ ਤਿਹ ਠੌਰ ਤਹਾਂ ਕਵਨੇ ਜਸ ਇਉ ਮਨ ਚੀਨੋ। ਸਾਤਹੁ ਸਾਗਰ ਕੋ ਰਚ ਕੈ ਬਿਦ ਆਠਵੋ ਸਿੰਧ ਕਰਿਓ ਹੈ ਨਵੀਨੋ। ਲੈ ਕਰ ਮੈਂ ਅਸ ਚੰਡ ਪ੍ਰਚੰਡ ਸੋ ਕ੍ਰੁੱਧ ਭਈ ਰਨ ਮਧ ਲਰੀ ਹੈ। ਹੋਰ ਦਈ ਚਤੁਰੰਗ ਚਮੂ ਬਲ ਕੈ ਬਹੁ ਕਾਲਕਾ ਮਾਰ ਧਰੀ ਹੈ।
ਰੂਪ ਦਿਖਾਏ ਭਿਆਨਕ ਇਓ, ਅਸੁਰੰ ਪਤ ਭਰਾਤ ਕੀ ਕ੍ਰਾਂਤ ਹਰੀ ਹੈ। ਸ਼ਰੌਨ ਸੋ ਲਾਲ ਭਈ ਧਰਨੀ, ਸੋ ਮਨੋ ਅੰਗ ਸੂਹੀ ਕੀ ਸਾਰੀ ਕਰੀ ਹੈ। ਦੈਤ ਸੰਭਾਰ ਸਭੈ ਆਪਣੋ ਬਲ, ਚੰਡ ਸੋ ਜੁਧ ਕੋ ਫੇਰ ਅਰੇ ਹੈ। ਆਯੁਧ ਧਾਰ ਲਰੇ ਰਨ ਇਓ, ਜਨ ਦੀਪਕ ਮਦ ਪਤੰਗ ਪਰੇ ਹੈ। ਚੰਡ ਪ੍ਰਚੰਡ ਕੁਵੰਡ ਸੰਭਾਰ ਸਭੈ, ਰਨ ਮਦ ਦੋ ਟੂਕ ਕਰੇ ਹੈ। ਮਾਨੋ ਮਹਾ ਬਨ ਮੈਂ ਬਰ ਬ੍ਰਿਛਨ, ਕਾਟ ਕੈ ਬਾਢੀ ਜੁਦੇ ਕੈ ਧਰੇ ਹੈ। ਸਵਈਆ। ਮਾਰ ਲਇਓ ਦਲ ਔਰ ਭਜਿਓ, ਮਨ ਮੈਂ ਤਬ ਕੋਪ ਨਿਸੁੰਭ ਕਰਿਓ ਹੈ। ਚੰਡ ਕੇ ਸਾਮੁਹਿ ਆਨ ਅਰਿਓ, ਅਤ ਜੁਧ ਕਰਿਓ ਪਗ ਨਾਹਿ ਟਰਿਓ ਹੈ। ਚੰਡ ਕੇ ਬਾਣ ਲਗਿਓ ਮੁਖ ਦੈਤ ਕੇ, ਸ਼ਰੌਨ ਸਮੂਹ ਤਰਾਨ ਪਰਿਓ ਹੈ। ਮਾਨਹੁ ਰਾਹੁ ਗ੍ਰਸਿਓ ਨਭ ਭਾਨ ਸੋ, ਸ਼ਰੌਨਤ ਕੋ ਅਤ ਬੌਨ ਕਰਿਓ ਹੈ। ਸਾਂਗ ਸੰਭਾਰ ਕਰੰ ਬਲ ਧਾਰ ਕੈ ਚੰਡ ਦਈ ਰਿਪ ਭਾਲ ਮੈਂ ਐਸੇ, ਜੋਰ ਕੈ ਫੋਰ ਗਈ ਸਿਰ ਤਰਾਨ ਕੋ ਪਾਰ ਭਈ ਪਟ ਫਾਰ ਅਨੈਸੇ। ਸ਼ਰੌਨ ਕੀ ਧਾਰ ਚਲੀ ਪਥ ਊਰਦ, ਸੋ ਉਪਮਾ ਸੋ ਭਈ ਕਹੁ ਕੈਸੇ। ਮਾਨੋ ਮਹੇਸ਼ ਕੇ ਤੀਸਰੇ ਨੈਣ ਕੀ ਜੋਤ ਉਦੋਤ ਭਈ ਖੁੱਲ ਤੈਸੇ। ਦੈਤ ਨਿਕਾਸ ਕੈ ਸਾਂਗ ਵਹੈ ਬਲ ਕੈ ਤਬ ਚੰਡ ਪ੍ਰਚੰਡ ਕੇ ਦੀਨੀ। ਜਾਏ ਲੱਗੇ ਤਿਹ ਕੇ ਮੁਖ ਮੈਂ ਬਹਿ ਸ਼ਰੌਨ ਪਰਿਓ ਅਤ ਹੀ ਛਬ ਕੀਨੀ। ਇਉ ਉਪਮਾ ਉਪਜੀ ਮਨ ਮੈਂ ਕਬ ਨੇ ਇਹ ਭਾਂਤ ਸੋਈ ਕਹਿ ਦੀਨੀ। ਮਾਨਹੁ ਸਿੰਗਲ ਦੀਪ ਕੀ ਨਾਰ ਗਰੇ ਮੈਂ ਤੰਬੂਰ ਕੀ ਪੀਕ ਨਵੀਨੀ। ਸਵਈਆ। ਜੁਧ ਨਿਸੁੰਭ ਕਰਿਓ ਅਤ ਹੀ ਜਸ ਇਆ ਛਬ ਕੋ ਕਬ ਕਬ ਕੋ ਬਰਨੈ। ਨਹਿ ਭੀਖਮ ਦ੍ਰੋਣ ਕਿਰਪਾ ਅਰ ਦ੍ਰੋਣਜ ਭੀਮ ਨ ਅਰਜਨ ਔ ਕਰਨੈ। ਬਹੁ ਦਾਨਵ ਕੇ ਤਨ ਸ਼ਰੌਣ ਕੀ ਧਾਰ ਛੁੱਟੀ ਸੋ ਲੱਗੇ ਸਰ ਕੇ ਫਰਨੈ। ਜਨ ਰਾਤ ਕੇ ਦੂਰ ਬਿਭਾਸ ਦਸੋ ਦਿਸ ਫੈਲ ਚਲੀ ਰਵ ਕੀ ਕਿਰਨੈ। ਚੰਡ ਲੈ ਚੱਕਰ ਧਸੀ ਰਨ ਮੈਂ ਰਿਸ ਕ੍ਰੁੱਧ ਕੀਓ ਬਹੁ ਦਾਨਵ ਮਾਰੇ। ਫੇਰ ਗਦਾ ਗਹਿ ਕੈ ਲਹਿ ਕੈ ਚਹਿ ਕੈ ਰਿਪ ਸੈਨ ਹਤੀ ਲਲਕਾਰੇ। ਲੈ ਕਰ ਖੱਗ ਅਦੱਗ ਮਹਾ ਸਿਰ ਦੈਤਨ ਕੇ ਬਹੁ ਭੂ ਪਰ ਝਾਰੇ। ਰਾਮ ਕੇ ਜੁਧ ਸਮੈ ਹਨੂਮਾਨ ਜੋ ਆਨ ਮਨੋ ਗਰੂਏ ਗਿਰ ਡਾਰੇ। ਸਵਈਆ। ਦਾਨਵ ਏਕ ਬਡੋ ਬਲਵਾਨ ਕਿਰਪਾਨ ਲੈ ਪਾਨ ਹਕਾਰ ਕੈ ਧਾਇਓ। ਕਾਢ ਕੈ ਖੱਗ ਸੋ ਚੰਡਕਾ ਮਿਆਨ ਤੇ ਤਾ ਤਨ ਬੀਚ ਭਲੇ ਬਰ ਲਾਇਓ। ਟੂਟ ਪਰਿਓ ਸਿਰ ਵਾ ਧਰ ਤੇ ਜਸ ਇਆ ਛਬ ਕੋ ਕਵ ਕੇ ਮਨ ਆਇਓ। ਊਚ ਧਰਾਤਲ ਊਪਰ ਤੇ ਗਿਰਿਓ ਕਾਕ ਕਰਾਲ ਭੁਜੰਗਮ ਖਾਇਓ। ਸਵਈਆ। ਬੀਰ ਨਿਸੁੰਭ ਕੋ ਦੈਤ ਬਲੀ ਇਕ ਪ੍ਰੇਰ ਤੁਰੰਗ ਗਇਓ ਰਨ ਸਾਮੁਹਿ। ਦੇਖਤ ਧੀਰਜ ਨਾਹਿ ਰਹੇ ਅਬ ਕੋ ਸਮਰੱਥ ਹੈ ਬਿਕਰਮ ਜਾਮਹਿ। ਚੰਡ ਲੈ ਪਾਨ ਕਿਰਪਾਨ ਹਨੇ ਅਰ ਫੇਰ ਦਈ ਸਿਰ ਦਾਨਵ ਤਾਮਹਿ।
ਮੁੰਡਹਿ ਤੁੰਡਹਿ ਰੁੰਡਹਿ ਚੀਰ ਪਲਾਨ ਕਿਕਾਨ ਧਸੀ ਬਸੁਦਾ ਮਹਿ। ਇਉ ਜਬ ਦੈਤ ਹਤਿਓ ਬਰ ਚੰਡ, ਸੋ ਔਰ ਚਲਿਓ ਰਨ ਮੱਧ ਪਚਾਰੇ। ਕੇਹਰ ਕੇ ਸਮੁਹਾਇ ਨਿਸਾਇ ਕੈ, ਧਾਇ ਕੈ ਘਾਇ ਦੋ ਤੀਨਕ ਝਾਰੇ। ਚੰਡ ਲਈ ਕਰਵਾਰ ਸੰਭਾਰ ਹਕਾਰ ਕੈ ਸੀਸ ਦਈ ਬਲ ਧਾਰੇ। ਜਾਏ ਪਰਿਓ ਸਿਰ ਦੂਰ ਪਰਾਏ, ਜਿਉ ਟੂਟਤ ਅੰਬ ਬਿਆਰ ਕੇ ਮਾਰੇ। ਜਾਨ ਨਿਦਾਨ ਕੋ ਜੁਧ ਬਨਿਓ ਰਨ ਦੈਤ ਸਬੂਹ ਸਭੈ ਉਠ ਧਾਏ। ਸਾਰ ਸੋ ਸਾਰ ਕੀ ਮਾਰ ਮਚੀ, ਤਬ ਕਾਇਰ ਛਾਡ ਕੈ ਖੇਤ ਪਰਾਏ। ਚੰਡ ਕੇ ਖੱਗ ਗਦਾ ਲਗ ਦਾਨਵ ਰੰਚਕ ਰੰਚਕ ਹੋਏ ਤਨ ਆਏ। ਮੂੰਗਰ ਲਾਏ ਹਲਾਏ ਮਨੋ ਤਰ ਕਾਛੀ ਨੇ ਪੇੜ ਤੇ ਤੂਤ ਗਿਰਾਏ। ਸਵਈਆ। ਪੇਖ ਚਮੂ ਬਹੁ ਦੈਤਨ ਕੀ ਪੁਨ ਚੰਡਕਾ ਆਪਨੇ ਸ਼ਸਤਰ ਸੰਭਾਰੇ। ਬੀਰਨ ਕੇ ਤਨ ਚੀਰ ਪਟੀਰ ਸੇ ਦੈਤ ਹਕਾਰ ਪਛਾਰ ਸੰਘਾਰੇ। ਘਾਉ ਲਗੇ ਤਿਨ ਕੋ ਰਨ ਭੂਮ ਮੈਂ ਟੂਟ ਪਰੇ ਧਰ ਤੇ ਸਿਰ ਨਿਆਰੇ। ਜੁਧ ਸਮੈ ਸੁਤ ਭਾਨ ਮਨੋ ਸਸ ਕੇ ਸਭ ਟੂਕ ਜੁਦੇ ਕਰ ਡਾਰੇ। ਸਵਈਆ। ਚੰਡ ਪ੍ਰਚੰਡ ਤਬੈ ਬਲ ਧਾਰ ਸੰਭਾਰ ਲਈ ਕਰਵਾਰ ਕਰੀ ਕਰ ਕੋਪ ਦਈਅ ਨਿਸੁੰਭ ਕੇ ਸੀਸ। ਬਹੀ ਇਹ ਭਾਂਤ ਰਹੀ ਤਰਵਾਤਰ, ਕੌਣ ਸਰਾਹ ਕਰੈ ਕਹਿਤਾ ਛਿਨ। ਸੋ ਬਿਬ ਹੋਏ ਪਰੇ ਧਰਨੀ ਪਰ। ਮਾਨਹੁ ਸਾਰ ਕੀ ਤਾਰ ਲੈ ਹਾਥ ਚਲਾਈ ਹੈ ਸਾਬਨ ਕੋ ਸਬੁ ਨੀਗਰ। ਕੌਣ ਸਰਾਹ ਕਰੈ ਕਹਿਤਾ ਛਿਨ, ਸੋ ਬਿਬ ਹੋਏ ਪਰੇ ਧਰਨੀ ਪਰ। ਮਾਨਹੁ ਸਾਰ ਕੀ ਤਾਰ ਲੈ ਹਾਥ ਚਲਾਈ ਹੈ ਸਾਬਨ ਕੋ ਸਬੁ ਨੀਗਰ। ਇਤ ਸ੍ਰੀ ਮਾਰਕੰਡੇ ਪੁਰਾਨੇ ਚੰਡੀ ਚਰਿਤਰ ਉਕਤ ਬਿਲਾਸ ਨਿਸੁੰਭ ਬਦਹੈ ਧਿਆਏ ਖਸ਼ਟਮੋ, ਨਿਸੁੰਭ ਬਦਹੈ ਖਸ਼ਟਮੋ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।